ਇੱਕ ਭਾਲੂ ਕੋਕੀਨ ਖਾ ਗਿਆ ਸੀ ਤੇ ਉਹ ਵੀ 165 ਕਰੋੜ ਰੁਪਏ ਦੀ। ਜੀ ਹਾਂ, ਬਿਲਕੁਲ ਸੱਚ ਹੈ ਵੀ ਇੱਕ ਭਾਲੂ 165 ਕਰੋੜ ਰੁਪਏ ਦੀ ਕੋਕੀਨ ਖਾ ਗਿਆ ਸੀ। ਪਰ ਉਸ ਤੋਂ ਬਾਅਦ ਉਸ ਭਾਲੂ ਨਾਲ ਹੋਇਆ ਕੀ, ਉਸ ਤੋਂ ਪਹਿਲਾਂ ਜਾਣਦੇ ਹਾਂ ਵੀ ਉਹ ਕੋਕੀਨ ਉਸ ਭਾਲੂ ਤੱਕ ਪਹੁੰਚੀ ਕਿਸ ਤਰੀਕੇ ਨਾਲ। ਦਰਅਸਲ ਇਹ ਗੱਲ ਹੈ 1985 ਦੀ ਤੇ ਜਗ੍ਹਾ ਸੀ ਜਾਰਜੀਆ। ਐਂਡਰਿਊ ਥੌਰਟਨ ਨਾਮ ਦਾ ਇੱਕ ਡਰੱਗ ਡੀਲਰ ਸੀ ਤੇ ਉਹ ਅਕਸਰ ਹੀ ਆਪਣੀਆਂ ਡਰੱਗਸ ਅਲੱਗ-ਅਲੱਗ ਦਿਸ਼ਾਵਾਂ ਦੇ ਵਿੱਚ ਜਿਹੜੀ ਸਮਗਲ ਕਰਿਆ ਕਰਦਾ ਸੀ ਤੇ ਇਸੇ ਦੇ ਦੌਰਾਨ ਉਸਨੇ ਯੂਨਾਈਟਿਡ ਸਟੇਟਸ ਆਫ ਅਮਰੀਕਾ ਵਿੱਚ ਵੀ ਕੋਕੀਨ ਦੀ ਸਮਗਲਿੰਗ ਬਾਰੇ ਸੋਚਿਆ, ਪਰ ਉਸ ਉੱਤੇ ਏਜੰਸੀਆਂ ਜਿਹੜੀ ਉਹ ਕੜੀ ਨਜ਼ਰ ਰੱਖਿਆ ਕਰਦੀਆਂ ਸੀ। ਇਸੇ ਲਈ ਉਸਨੇ ਕੋਲੰਬੀਆ ਤੋਂ ਇੱਕ ਪੂਰਾ ਜਹਾਜ਼ ਹੀ ਕਿਰਾਏ ਤੇ ਲੈ ਲਿਆ ਤੇ ਉਸ ਵਿੱਚ ਲੱਖਾਂ ਕਿਲੋ ਡਰੱਗ ਜਿਹੜੀ ਉਹ ਭਰੀ। ਉਸ ਦੌਰਾਨ ਉਸ ਨੂੰ ਪਤਾ ਸੀ ਵੀ ਸਰਕਾਰੀ ਏਜੰਸੀਆਂ ਉਸ ਦੇ ਉੱਤੇ ਨਜ਼ਰ ਰੱਖੇ ਹੋਏ ਨੇ, ਇਸ ਲਈ ਉਸਨੇ ਸਾਰੀ ਕੋਕੀਨ ਜਿਹੜੀ ਜਾਰਜੀਆ ਦੇ ਜੰਗਲਾਂ ਦੇ ਉੱਤੇ ਉਡਾਨ ਭਰਦੇ ਸਮੇਂ ਉਹਨਾਂ ਜੰਗਲਾਂ ਦੇ ਵਿੱਚ ਹੀ ਸੁੱਟਤੀ ਤੇ ਜਦੋਂ ਪੂਰੀ ਕੋਕੀਨ ਉੱਥੇ ਸੁੱਟ ਦਿੱਤੀ ਤਾਂ ਅੰਤ ਦੇ ਵਿੱਚ ਉਹ ਖੁਦ ਵੀ ਪੈਰਾਸ਼ੂਟ ਚੱਕ ਕੇ ਉੱਥੋਂ ਛਲਾਂਗ ਲਗਾ ਗਿਆ, ਪਰ ਪੈਰਾਸ਼ੂਟ ਵਿੱਚ ਕੋਈ ਖਰਾਬੀ ਆਈ ਤੇ ਉਹ ਜੰਗਲ ਦੇ ਵਿੱਚ ਡਿੱਗਦੇ ਸਾਰ ਹੀ ਮਾਰਿਆ ਗਿਆ। ਪਰ ਉਸ ਦੀ ਡਰੱਗਸ ਜਿਹੜੀ ਜਹਾਜ਼ ਤੋਂ ਜੰਗਲ 'ਚ ਸੁੱਟੀ ਸੀ, ਉਹ ਇਸ ਤੋਂ ਪਹਿਲਾਂ ਵੀ ਕਿਸੇ ਪੁਲਿਸ ਜਾਂ ਮਾਫੀਆ ਦੇ ਹੱਥ ਲੱਗਦੀ, ਉਹ ਇੱਕ ਭਾਲੂ ਨੂੰ ਮਿਲ ਗਈ ਤੇ ਉਸਨੇ 165 ਕਰੋੜ ਰੁਪਏ ਦੀ ਡਰੱਗਸ ਵਿੱਚੋਂ ਕਾਫੀ ਜ਼ਿਆਦਾ ਖਾ ਲਈ। ਪਰ ਜਾਨਵਰ ਕਿੰਨਾ ਵੀ ਵੱਡਾ ਹੋਵੇ, ਅਜਿਹਾ ਨਸ਼ਾ ਉਸ ਨੂੰ ਵੀ ਸੁਭਾਵਿਕ ਹੀ ਹੈ ਭਾਰੀ ਜ਼ਰੂਰ ਪੈਣਾ ਸੀ। ਇਸ ਲਈ ਉਹ ਭਾਲੂ ਓਵਰਡੋਜ਼ ਦੀ ਵਜ੍ਹਾ ਕਰਕੇ ਮਾਰਿਆ ਗਿਆ ਸੀ। ਪਰ ਤੁਸੀਂ ਹੈਰਾਨ ਇਹ ਸੁਣ ਕੇ ਵੀ ਹੋਵੋਗੇ, ਇਕੱਲਾ ਭਾਲੂ ਹੀ ਨਹੀਂ ਜਿਹੜਾ ਡਰੱਗ ਦਾ ਨਸ਼ਾ ਕਰਦਾ ਜਾਂ ਫਿਰ ਉਸ ਦੀ ਵਜ੍ਹਾ ਦੇ ਕਾਰਨ ਮਾਰਿਆ ਗਿਆ, ਬਲਕਿ ਹੋਰ ਵੀ ਦੁਨੀਆ ਦੇ ਅਜਿਹੇ ਬਹੁਤ ਸਾਰੇ ਜਾਨਵਰ ਨੇ ਜਾਂ ਪੰਛੀ ਨੇ ਦੁਨੀਆ ਦੇ ਵਿੱਚ ਮੌਜੂਦ ਨੇ ਜਿਹੜੇ ਕਿ ਨਸ਼ਾ ਕਰਦੇ ਨੇ, ਉਹ ਵੀ ਅਲੱਗ-ਅਲੱਗ ਤਰ੍ਹਾਂ ਦਾ। ਇਨਸਾਨਾਂ ਨੂੰ ਨਸ਼ਾ ਕਰਦੇ ਤੁਸੀਂ ਜ਼ਰੂਰ ਦੇਖਿਆ ਹੋਣਾ, ਪਰ ਤੁਸੀਂ ਕਦੇ ਹਾਥੀ ਨੂੰ ਨਸ਼ਾ ਕਰਦੇ ਹੋਏ ਦੇਖਿਆ? ਜੇ ਨਹੀਂ ਤਾਂ ਤੁਹਾਨੂੰ ਦੱਸ ਦਈਏ ਵੀ ਹਾਥੀ ਵੀ ਨਸ਼ਾ ਕਰਦੇ ਨੇ ਤੇ ਹਾਥੀਆਂ ਦੇ ਨਸ਼ਾ ਕਰਨ ਦੀ ਇਹ ਖਬਰ ਅਫਰੀਕਾ ਦੀ ਹੈ, ਜਿੱਥੇ ਜੂਲੂ ਜਨਜਾਤੀ ਰਹਿੰਦੀ ਹੈ। ਇੱਥੇ ਰਹਿਣ ਵਾਲੇ ਲੋਕ ਆ ਜਿਹੜੇ ਉਹ ਹਾਥੀ ਵੀ ਪਾਲਦੇ ਨੇ ਤੇ ਇਹ ਹਾਥੀ ਜੰਗਲਾਂ ਦੇ ਵਿੱਚ ਖਾਣ ਪੀਣ ਜਾਂਦੇ ਰਹਿੰਦੇ ਸੀ। ਅਚਾਨਕ ਉਹਨਾਂ ਨੇ ਦੇਖਿਆ ਵੀ ਉਹਨਾਂ ਦੇ ਹਾਥੀ ਆਕਰਮਕ ਹੋ ਰਹੇ ਨੇ। ਜਦੋਂ ਇਸ ਚੀਜ਼ ਦੀ ਪੂਰੀ ਛਾਣਬੀਣ ਕੀਤੀ ਗਈ ਤਾਂ ਪਤਾ ਲੱਗਿਆ ਵੀ ਇਹ ਹਾਥੀ ਜੰਗਲ ਵਿੱਚ ਅਜਿਹੇ ਪੇੜ ਪੌਦੇ ਤੇ ਫਲ ਖਾ ਰਹੇ ਸੀ ਜਿਨ੍ਹਾਂ ਅੰਦਰ ਨਸ਼ਾ ਮੌਜੂਦ ਹੁੰਦਾ ਤੇ ਉਹ ਹਾਥੀ ਇਸ ਨਸ਼ੇ ਦੇ ਆਦੀ ਹੋ ਚੁੱਕੇ ਸੀ ਤੇ ਜਿਸ ਵਕਤ ਉਹਨਾਂ ਨੂੰ ਨਸ਼ਾ ਨਹੀਂ ਸੀ ਮਿਲਦਾ, ਉਸ ਵੇਲੇ ਇਹ ਹਾਥੀ ਆਕਰਮਕ ਹੋ ਜਾਂਦੇ ਸੀ। ਬਿਲਕੁਲ ਉਸੇ ਤਰੀਕੇ ਦੇ ਨਾਲ ਜਿਵੇਂ ਕਿਸੇ ਇਨਸਾਨ ਨੂੰ ਜੇ ਨਸ਼ਾ ਨਾ ਮਿਲੇ ਤਾਂ ਉਹ ਇਨਸਾਨ ਆਕਰਮਕ ਹੋ ਜਾਂਦਾ ਜਾਂ ਫਿਰ ਉਸ ਨੂੰ ਤੋੜ ਲੱਗ ਜਾਂਦੀ ਹੈ। ਬਿਲਕੁਲ ਇਸੇ ਤਰੀਕੇ ਦੇ ਨਾਲ ਇਹਨਾਂ ਹਾਥੀਆਂ ਨੂੰ ਵੀ ਤੋੜ ਲੱਗ ਰਹੀ ਸੀ। ਇਸ ਤੋਂ ਇਲਾਵਾ ਬੰਦਰ ਵੀ ਨਸ਼ਾ ਕਰਦੇ ਨੇ ਤੇ ਬੰਦਰਾਂ ਨੂੰ ਤਾਂ ਕਈ ਜਗ੍ਹਾ ਦੇ ਉੱਤੇ ਬੀੜੀ, ਸਿਗਰਟ ਤੇ ਸ਼ਰਾਬ ਪੀਂਦੇ ਦੇਖਿਆ ਵੀ ਗਿਆ, ਪਰ ਬੰਦਰਾਂ ਦੇ ਨਸ਼ਾ ਕਰਨ ਦਾ ਸਭ ਤੋਂ ਫੇਮਸ ਕੇਸ ਸੀ ਅਫਰੀਕਾ ਦਾ। ਜਦੋਂ ਅਫਰੀਕਾ ਦੇ ਗ੍ਰੀਨ ਮੌਂਕੀਜ਼ ਕੈਰੇਬੀਅਨ ਆਈਲੈਂਡ ਪਹੁੰਚੇ ਤਾਂ ਇੱਥੇ ਗੰਨਾ ਬਹੁਤ ਜ਼ਿਆਦਾ ਆਮ ਹੁੰਦਾ ਸੀ। ਇਹਨਾਂ ਨੂੰ ਇਸ ਦੀ ਲਤ ਲੱਗ ਗਈ ਤੇ ਹੌਲੀ-ਹੌਲੀ ਉਹ ਗੰਨੇ ਤੋਂ ਬਣਨ ਵਾਲੇ ਨਸ਼ੇ ਦੇ ਆਦੀ ਹੁੰਦੇ ਗਏ। ਇਹਨਾਂ ਬੰਦਰਾਂ ਉੱਤੇ ਇੱਕ ਰਿਸਰਚ ਵੀ ਕੀਤੀ ਗਈ ਸੀ। ਇਸ ਰਿਸਰਚ ਦੇ ਤਹਿਤ ਇਹਨਾਂ ਬੰਦਰਾਂ ਨੂੰ ਜਦੋਂ ਨਾਰਮਲ ਪਾਣੀ ਤੇ ਅਲਕੋਹਲ ਵਾਲਾ ਪਾਣੀ ਦਿੱਤਾ ਗਿਆ ਜਾਂ ਫਿਰ ਉਹਨਾਂ ਦੇ ਵਿੱਚੋਂ ਚੁਣਨ ਦੇ ਲਈ ਕਿਹਾ ਗਿਆ, ਤਾਂ ਹਰੇਕ ਪੰਜ ਵਿੱਚੋਂ ਚਾਰ ਬੰਦਰਾਂ ਨੇ ਅਲਕੋਹਲ ਵਾਲਾ ਪਾਣੀ ਹੀ ਚੁਣਿਆ ਸੀ।
ਇਹ ਤਾਂ ਗੱਲ ਹੋਈ ਜਾਨਵਰਾਂ ਦੀ, ਪਰ ਤੁਸੀਂ ਮੰਨੋਗੇ ਨਹੀਂ ਵੀ ਪੰਛੀ ਵੀ ਨਸ਼ਾ ਕਰਦੇ ਨੇ। ਜੀ ਹਾਂ, ਐਮਪੀ ਯਾਨੀ ਮੱਧ ਪ੍ਰਦੇਸ਼ ਦੇ ਵਿੱਚ ਕਿਸਾਨਾਂ ਦੁਆਰਾ ਦਵਾਈਆਂ ਤੇ ਹੋਰ ਕੰਮਾਂ ਦੇ ਲਈ ਸਰਕਾਰ ਤੋਂ ਲਾਇਸੈਂਸ ਲੈ ਕੇ ਅਫੀਮ ਦੀ ਖੇਤੀ ਹੁੰਦੀ ਹੈ, ਪਰ ਇੱਥੇ ਇਹਨਾਂ ਖੇਤਾਂ ਅੰਦਰ ਤੋਤਿਆਂ ਦੁਆਰਾ ਅਫੀਮ ਦਾ ਫਲਾਂ ਨੂੰ ਚੋਰੀ ਕਰਕੇ ਨਸ਼ਾ ਕੀਤਾ ਜਾਂਦਾ ਹੈ। ਇੱਥੋਂ ਦੇ ਲੋਕਲ ਲੋਕ ਕਹਿੰਦੇ ਨੇ ਕਿ ਇੱਥੋਂ ਦੇ ਤੋਤੇ ਆ ਜਿਹੜੇ ਉਹ ਬਹੁਤ ਵੱਡੇ ਨਸ਼ੇੜੀ ਨੇ ਤੇ ਜ਼ਿਆਦਾਤਰ ਤੋਤੇ ਆ ਜਿਹੜੇ ਉਹ ਅਫੀਮ ਦਾ ਨਸ਼ਾ ਕਰਦੇ ਨੇ। ਹੁਣ ਗੱਲ ਕਰਦੇ ਹਾਂ ਸ਼ਰਾਬੀ ਚੂਹਿਆਂ ਦੀ। ਜੀ ਹਾਂ, ਗੱਲ ਥੋੜੀ ਅਜੀਬ ਹੋ ਜੂਗੀ, ਪਰ ਤੁਹਾਨੂੰ ਦੱਸ ਦਈਏ ਵੀ ਬਿਹਾਰ ਦੇ ਵਿੱਚ ਇੱਕ 8 ਲੱਖ ਲੀਟਰ ਸ਼ਰਾਬ ਆ ਜਿਹੜੀ ਉਹ ਚੂਹਿਆਂ ਦੇ ਦੁਆਰਾ ਪੀ ਲੈਤੀ ਗਈ ਤੇ ਉਹਨਾਂ ਚੂਹਿਆਂ ਦੇ ਉੱਤੇ ਇਸ ਸ਼ਰਾਬ ਨੂੰ ਪੀਣ ਦੇ ਇਲਜ਼ਾਮ ਵੀ ਲੱਗ ਚੁੱਕੇ ਨੇ। ਤੁਹਾਨੂੰ ਦੱਸ ਦਈਏ ਵੀ ਤੁਹਾਨੂੰ ਪਤਾ ਹੋਣਾ ਵੀ ਬਿਹਾਰ ਦੇ ਵਿੱਚ ਪਿਛਲੇ ਕਾਫੀ ਸਮੇਂ ਤੋਂ ਸ਼ਰਾਬਬੰਦੀ ਚੱਲ ਰਹੀ ਹੈ, ਜਿਸ ਦੇ ਤਹਿਤ ਜਿਹੜੀ ਵੀ ਸ਼ਰਾਬ ਫੜੀ ਜਾਂਦੀ ਹੈ ਉਸ ਨੂੰ ਥਾਣੇ ਲਿਆਂਦਾ ਜਾਂਦਾ ਤੇ ਉੱਥੇ ਜਮ੍ਹਾਂ ਕਰ ਦਿੱਤਾ ਜਾਂਦਾ ਹੈ। ਪਰ ਜਦੋਂ ਸਾਰੀ ਸ਼ਰਾਬ ਦੀ ਗਿਣਤੀ ਹੋਈ ਤਾਂ ਪਤਾ ਲੱਗਾ ਵੀ ਉਸ ਵਿੱਚੋਂ 8 ਲੱਖ ਲੀਟਰ ਸ਼ਰਾਬ ਜਿਹੜੀ ਉਹ ਘਟਦੀ ਸੀ। ਥਾਣੇ ਦੇ ਕਰਮਚਾਰੀਆਂ ਤੋਂ ਪੁੱਛਣ ਤੇ ਪਤਾ ਲੱਗਿਆ ਵੀ ਸ਼ਰਾਬ ਜਿਹੜੀ ਉਹਨਾਂ ਨੂੰ ਚੂਹਿਆਂ ਦੇ ਦੁਆਰਾ ਪੀ ਲੈਤਾ ਗਿਆ। ਪਰ ਸ਼ਰਾਬ ਸੱਚਮੁੱਚ ਚੂਹਿਆਂ ਨੇ ਪੀਤੀ ਸੀ ਜਾਂ ਫਿਰ ਚੂਹਿਆਂ ਤੇ ਝੂਠੇ ਇਲਜ਼ਾਮ ਹੀ ਲੱਗ ਰਹੇ ਨੇ, ਇਸ ਬਾਰੇ ਕੁਝ ਵੀ ਪਤਾ ਨਹੀਂ ਲੱਗ ਸਕਿਆ। ਪਰ ਇਹ ਅਸੀਂ ਵੀ ਜਾਣਦੇ ਹਾਂ ਵੀ ਅਸਲ ਦੇ ਵਿੱਚ ਸ਼ਰਾਬ ਕਿਹੜੇ ਚੂਹਿਆਂ ਨੇ ਪੀਤੀ ਹੋਊਗੀ ਤੇ ਉਹ ਚੂਹੇ ਕਿਹੜੇ ਨੇ ਜਿਨ੍ਹਾਂ ਦੇ ਉੱਤੇ ਇਲਜ਼ਾਮ ਲਗਾਏ ਜਾ ਰਹੇ ਨੇ ਤੇ ਅਸਲੀ ਚੂਹੇ ਕਿਹੜੇ ਨੇ। ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇ ਤੇ ਜੇਕਰ ਤੁਸੀਂ ਵੀ ਹੋਰ ਕਿਸੇ ਜਾਨਵਰ ਬਾਰੇ ਜਾਣਦੇ ਹੋ ਜਿਹੜਾ ਕਿ ਨਸ਼ਾ ਕਰ ਸਕਦਾ ਜਾਂ ਫਿਰ ਨਸ਼ਾ ਕਰਦਾ ਹੋਵੇ ਜਾਂ ਅਜਿਹੀ ਵੀਡੀਓ ਵਾਇਰਲ ਹੋਈ ਹੋਵੇ, ਤਾਂ ਉਸ ਨੂੰ ਕਮੈਂਟ ਵਿੱਚ ਦੱਸਣ ਦੀ ਕਿਰਪਾਲਤਾ ਜ਼ਰੂਰ ਕਰਨੀ। ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਤਾਂ ਸਾਡੇ ਚੈਨਲ ਨੂੰ ਫੋਲੋ, ਲਾਈਕ, ਸ਼ੇਅਰ ਜ਼ਰੂਰ ਕਰਿਓ। ਅਸੀਂ ਅੱਗੇ ਵੀ ਤੁਹਾਡੇ ਲਈ ਅਜਿਹੀਆਂ ਵੀਡੀਓ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ ਤੁਹਾਡਾ ਵੀਡੀਓ ਦੇਖਣ ਦੇ ਲਈ। Thanks for watch. ਧੰਨਵਾਦ।